ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬ ਦੇ ਕਬੂਤਰਬਾਜ਼ ਭਰਾਵਾਂ ਨੂੰ। ਜੀ ਆਹ ਸਾਰੇ ਵੀਰਾਂ ਦਾ ਸਾਡੇ ਦਾ ਇਕੱਠ ਹੋਇਆ ਸੀਗਾ ਜੀ, ਕਮੇਟੀ ਦਾ, ਜਿੰਨੇ ਵੀ ਸਾਰੇ ਭਰਾ ਬੈਠੇ ਨੇ, ਪ੍ਰਧਾਨ ਸਾਹਿਬ ਬੈਠੇ ਨੇ, ਕਿ ਅਸੀਂ ਇੱਧਰ ਕਰ ਲਾ ਬੜੀ।
ਉਹ ਚਲੇ ਗਏ।
ਬਾਈ ਜੀ, ਕਮੇਟੀ ਨੇ ਇਹ ਡਿਸੀਜਨ ਲਿਆ ਵੀ ਕੀਪੇ ਨੂੰ 50,000 ਰੁਪਇਆ ਜੁਰਮਾਨਾ ਤੇ 1 ਸਾਲ ਲਈ 26 ਦੀ, ਅੱਜ ਵਾਲੀ ਕਿੰਨੀ ਤਰੀਕ ਆ ਬਾਈ?
ਅੱਜ ਦੀ ਤਰੀਕ ਤੱਕ ਬੈਨ ਆ।
26 ਤਰੀਕ ਆ, 8ਵਾਂ ਮਹੀਨਾ ਨਾ। ਹਾਂ, 1 ਸਾਲ ਲਈ ਕੀਪਾ ਬਾਜ਼ੀਆਂ ਤੋਂ ਬੈਨ ਆ। ਸੋ ਕੋਈ ਹਾਂ, ਨਾ ਕਿਸੇ ਦੇ ਕਬੂਤਰ ਸਾਂਭ ਸਕਦਾ, ਨਾ ਕਿਸੇ ਦੇ ਉਡਾ ਸਕਦਾ।
ਨਾ ਕਿਸੇ ਦੇ ਕਬੂਤਰ ਉਡਾ ਸਕਦਾ।
ਇਹਦਾ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਕੋਈ ਕੀਪੇ ਨਾਂ ਤੇ ਕਿਤੇ ਵੀ ਕਬੂਤਰ ਨਾ ਉੱਡਣ ਦੇਵੇ।
ਜੇ ਕਿ ਕਲੱਬ ਚ ਉੜਦਾ।
ਤੇ ਜਿਹੜਾ 50,000 ਰੁਪਈਆ ਜੁਰਮਾਨਾ ਲਾਇਆ, ਉਹ ਗੁਰੂ ਘਰ ਇਹ ਜਾ ਕੇ ਮਾਫੀ ਮੰਗਣਗੇ ਤੇ ਨਾਲੇ ਇਹ ਗੁਰੂ ਘਰ ਜਾ ਕੇ ਉੱਥੇ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਉਹਦੀ ਪਰਚੀ ਕਟਾ ਕੇ ਸਾਡੀ ਕਮੇਟੀ ਨੂੰ ਜਮ੍ਹਾਂ ਕਰਾਉਣਗੇ 50,000 ਦੀ। ਤੇ ਗਾਂਹ ਵਾਰੀ ਜਿਹੜਾ ਏਦਾਂ ਗੋਲੀ ਲਾਉਂਦਾ ਫੜਿਆ ਗਿਆ, ਉਹਨੂੰ 5 ਸਾਲ ਲਈ ਬੈਨ ਕਰਾਂਗੇ ਤੇ ਜਿਹਦੇ ਘਰੋਂ ਕਬੂਤਰ ਹੋਊਗਾ ਉਹਨੂੰ ਵੀ ਬੈਨ ਕਰਾਂਗੇ ਤੇ ਜਿਹੜਾ ਕਬੂਤਰ ਲੈ ਕੇ ਜਾਊਗਾ ਬਾਜੀ ਤੇ ਉਹਨੂੰ ਵੀ ਬੈਨ ਕਰਾਂਗੇ ਤੇ ਪਲੱਸ ਉਹਦੀ ਵਾਰੀ ਤਿੰਨ ਗੁਣਾ ਆ ਵਧੂਗਾ।
1 ਲੱਖ।
ਹੁਣ 50,000 ਲਾਇਆ, 1.5 ਲੱਖ ਲਾਵਾਂਗੇ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਹੀ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਚਲੋ ਚੱਲੀਏ ਹੁਣ ਯਾਰ, ਬਹੁਤ ਟਾਈਮ ਹੋ ਗਿਆ।
ਹੋਰ ਯਾਰ।
ਚੱਲ ਕੱਟ ਦੇ ਵੀ।